ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡੀਐਸ ਕੱਕਰ ਤੇ ਤੁਸੀਂ ਦੇਖ ਰਹੇ ਹੋ DD Bharat. ਕਹਿੰਦੇ ਆ, "A king is crowned just once in his life, but a Singh is crowned every morning, and those who know how to tie a turban also know how to protect it." ਔਰ ਤਾਜ ਦੀ ਲਾਜ ਰੱਖਣਾ ਸਿੰਘਾਂ ਨੂੰ ਆਉਂਦਾ ਹੈ। ਅੱਜ ਇਸੇ ਟੌਪਿਕ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ, ਤੁਹਾਡੀ ਮੁਲਾਕਾਤ ਕਰਾਵਾਂਗੇ ਇੱਕ ਅਜਿਹੇ ਸ਼ਖਸ ਦੇ ਨਾਲ ਜਿਹੜਾ ਸਿੱਖੀ ਨੂੰ ਸਮਰਪਿਤ ਹੈ, ਜਿਹੜਾ ਟਰਬਨ ਨੂੰ ਸਮਰਪਿਤ ਹੈ। ਮੈਂ ਇਹ ਕਹਾਂਗਾ, ਜਿਹੜਾ ਇਸ ਸਿੱਖੀ ਦੀ ਲਾਜ, ਸਾਡੀ ਲਾਜ, ਸਾਡੀ ਟਰਬਨ, ਸਾਡੀ ਪੱਗ, ਉਹਨੂੰ ਸਮਰਪਿਤ ਹੈ। ਕੈਲੀਫੋਰਨੀਆ ਤੋਂ ਉਚੇਚੇ ਤੌਰ ਤੇ ਰਾਜਪੁਰੇ ਆਏ ਨੇ ਸਰਦਾਰ ਲਖਵਿੰਦਰ ਸਿੰਘ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਇੱਕ ਪ੍ਰੋਗਰਾਮ ਜਿਹੜਾ ਉਲੀਕ ਰਹੇ ਹੋ ਰਾਜਪੁਰੇ ਆ ਕੇ, ਕੈਲੀਫੋਰਨੀਆ ਤੋਂ ਸਪੈਸ਼ਲ ਇੱਥੇ ਆ ਕੇ, Punjab 'ਚ ਤੁਹਾਡੀਆਂ ਜੜ੍ਹਾਂ ਜੁੜੀਆਂ ਹੋਈਆਂ ਨੇ। ਦਸਤਾਰ-ਏ-ਖਾਲਸਾ ਤੁਹਾਡੀ ਇੱਕ ਸੰਸਥਾ ਹੈ ਜਿਹੜੀ ਤੁਹਾਡੀ ਉੱਥੇ ਅਮਰੀਕਾ ਦੇ ਵਿੱਚ ਵੀ ਰਜਿਸਟਰਡ ਹੈ।
ਬਿਲਕੁਲ ਜੀ।
ਔਰ ਉਹਦੇ ਬਾਰੇ ਪਹਿਲਾਂ ਤਾਂ ਇਹ ਦੱਸੋ ਵੀ ਇਹ ਦਸਤਾਰ-ਏ-ਖਾਲਸਾ ਬੇਸਿਕਲੀ ਹੈ ਕੀ, ਕਿਉਂ ਇਹਨੂੰ ਤੁਸੀਂ ਕਿੱਦਾਂ ਫਾਊਂਡ ਕੀਤਾ ਔਰ ਕਿੱਦਾਂ ਇਹਦੇ ਉੱਤੇ ਕੰਮ ਕਰ ਰਹੇ ਹੋ ਤੁਸੀਂ?
ਇਹ ਜੀ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਕਿ ਸਾਬਤ ਸੂਰਤ ਦਸਤਾਰ ਸਿਰਾ, ਸਾਡੇ ਵੱਡੇ ਵਡੇਰਿਆਂ ਨੇ, ਸਾਡੇ ਗੁਰੂਆਂ ਨੇ ਜੋ ਮਾਣ ਤਾਣ ਇੱਜ਼ਤ ਦਸਤਾਰ ਨੂੰ ਦਿੱਤੀ ਹੈ। ਦਸਤਾਰਾਂ ਸ਼ੁਰੂ ਤੋਂ ਲੋਕ ਬੰਨ੍ਹਦੇ ਆਏ ਨੇ, ਬੜੇ ਟਾਈਮ ਤੋਂ ਚੱਲਦੀਆਂ ਨੇ, ਪਰ ਸਾਡੇ ਗੁਰਬਾਣੀ ਦੇ ਆਧਾਰ ਦੇ ਹਿਸਾਬ ਨਾਲ ਜਿਹੜੀਆਂ ਸਾਨੂੰ ਮਹਾਰਾਜ ਨੇ ਇਸ ਦਸਤਾਰ ਨੂੰ ਜੋ ਮਾਣ ਬਖਸ਼ਿਆ, ਉਹ ਮਤਲਬ ਹਰ ਸਿੱਖ ਦਾ ਉਦੋਂ ਦਾ ਇੱਕ ਫਰਜ਼ ਬਣ ਗਿਆ। ਦਸਤਾਰ ਇੱਕ ਰਿਵਾਜ ਨਹੀਂ ਬਣ ਗਿਆ, ਦਸਤਾਰ ਇੱਕ ਇੱਜ਼ਤ ਬਣ ਗਈ ਹੈ ਜੀ। ਸੋ ਉਸ ਇੱਜ਼ਤ ਨੂੰ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਹਿਸਾਬ ਨਾਲ ਅੱਜ ਕੱਲ੍ਹ Punjab ਦਾ ਮਾਹੌਲ ਚੱਲ ਰਿਹਾ, Punjab ਦਾ ਕਹਿ ਲਓ ਜਾਂ ਕਿਤੇ ਦਾ ਵੀ, ਆਲ ਵਰਲਡ ਦੀ ਮੈਂ ਗੱਲ ਕਰਦਾ, ਵੀ ਜੇ ਅਸੀਂ ਅੰਮ੍ਰਿਤਧਾਰੀਆਂ ਦੇ ਘਰ ਜਨਮ ਲਿਆ, ਜੇ ਸਾਡੇ ਮਾਤਾ ਪਿਤਾ ਜੀ ਅੰਮ੍ਰਿਤਧਾਰੀ ਨੇ, ਸੋ ਸਾਡੀ ਕੋਸ਼ਿਸ਼ ਇਹ ਆ ਵੀ ਹਰ ਇੱਕ ਸਿੱਖ ਤੇ ਦਸਤਾਰ ਹੋਣੀ ਬੜੀ ਜ਼ਰੂਰੀ ਆ। ਸੋ ਰਾਜਪੁਰੇ ਤੋਂ ਮੈਂ ਕਾਫੀ ਸਮੇਂ ਤੋਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੀ ਜਾਣਕਾਰੀ 'ਚ ਵਾਧਾ ਦੇਣਾ ਚਾਹੁੰਦਾ ਵੀ ਮੈਂ 2011 'ਚ ਟੋਰਾਂਟੋ ਤੋਂ ਦਸਤਾਰ 'ਚ ਗੋਲਡ ਮੈਡਲ ਲੈ ਚੁੱਕਿਆ ਜੀ। ਉਸ ਤੋਂ ਬਾਅਦ ਗੋਲਡ ਮੈਡਲ ਲੈਣ ਤੋਂ ਬਾਅਦ ਥੋੜ੍ਹਾ ਮਤਲਬ ਕਹਿ ਲਓ ਵੀ ਸ਼ੌਂਕ ਹੋਰ ਜਾਗ ਗਿਆ। ਦਸਤਾਰ ਤਾਂ ਸਜਾਉਂਦੇ ਸੀ ਅਤੇ ਉਹ ਦਸਤਾਰ ਸਜਾਉਂਦਿਆਂ ਸਜਾਉਂਦਿਆਂ ਸ਼ੌਂਕ ਜਾਗਿਆ ਵੀ ਕਿਉਂ ਨਾ ਰਾਜਪੁਰੇ ਜਾ ਕੇ ਜਾਂ ਆਪਣੇ ਸ਼ਹਿਰ 'ਚ ਜਾ ਕੇ ਆਪਣੇ ਸ਼ਹਿਰ ਨੂੰ ਪ੍ਰਮੋਟ ਕਰੀਏ ਅਤੇ ਬੱਚਿਆਂ ਨੂੰ ਦਸਤਾਰ ਨਾਲ ਜੋੜੀਏ। ਮੈਂ ਡਾਲੀਮਾ ਵਿਹਾਰ ਗੁਰਦੁਆਰਾ ਸਾਹਿਬ Rajpura ਜਿਹੜਾ, ਉੱਥੇ ਤਬਲੇ ਦੀ ਸੇਵਾ ਕਰਦਾ ਕਰਦਾ ਅਤੇ ਇਹ ਦਸਤਾਰ ਵਾਲੇ ਪਾਸੇ ਚੱਲ ਪਿਆ ਜੀ। ਬੱਚਿਆਂ ਨੂੰ ਪਹਿਲਾ ਕੈਂਪ ਅਸੀਂ ਉੱਥੇ ਹੀ ਲਾਇਆ ਸੀ ਜੀ, ਡਾਲੀਮਾ ਵਿਹਾਰ ਗੁਰਦੁਆਰੇ। ਉਸ ਤੋਂ ਬਾਅਦ ਪਿੰਡਾਂ ਸ਼ਹਿਰਾਂ 'ਚ ਜਿੱਦਾਂ ਜਿੱਦਾਂ ਸਾਨੂੰ ਰਿਸਪੌਂਸ ਵਧੀਆ ਮਿਲਦਾ ਗਿਆ, ਸਾਡੇ ਨਾਲ ਲੋਕ ਜੁੜਦੇ ਗਏ, ਬੱਚੇ ਜੁੜਦੇ ਗਏ ਅਤੇ ਅਸੀਂ ਇਹ ਮਤਲਬ ਇੱਕ ਸ਼ੁਰੂਆਤ ਕੀਤੀ ਸੀ, ਜਿਹੜੀ ਸ਼ੁਰੂਆਤ ਅੱਜ ਉਸ ਲੈਵਲ ਤੇ ਪਹੁੰਚ ਗਈ ਹੈ ਵੀ ਮਤਲਬ ਮੈਨੂੰ ਕਹਿ ਲਓ ਵੀ ਅਮਰੀਕਾ, ਕੈਨੇਡਾ, ਦੁਬਈ ਵਰਗੇ ਸ਼ਹਿਰਾਂ 'ਚ ਦਸਤਾਰ ਦੇ ਨਾਲ ਲਖਵਿੰਦਰ ਸਿੰਘ ਪੱਗ ਵਾਲਾ ਜਾਣਿਆ ਜਾਂਦਾ ਜੀ, ਜਿਹਦੇ ਨਾਲ ਖਾਸ ਕਰਕੇ Rajpura ਲੱਗਦਾ। ਬੇਸਿਕਲੀ ਮੈਂ ਖਰਾਜਪੁਰ ਮੇਰਾ ਪਿੰਡ ਹੈ ਜੀ, ਮੈਂ ਜੰਮਪਲ ਖਰਾਜਪੁਰ ਦਾ, ਤੇ ਮੈਂ ਚਾਹੁੰਦਾ ਜਿੱਥੇ Rajpura ਆ ਗਿਆ ਉੱਥੇ ਪਿੰਡ ਵੀ ਮੇਰਾ ਵਿੱਚ ਆ ਗਿਆ। ਅਸੀਂ ਸਾਰੇ ਸਾਰੇ ਨੌਜਵਾਨ ਵੀਰ ਵੀ ਅਸੀਂ ਆ ਗਏ, ਸਾਰਾ ਕੁਝ ਉਹਦੇ ਵਿੱਚ ਆ ਗਿਆ ਰਾਜਪੁਰੇ 'ਚ ਜੀ।
ਬੜੇ ਮਾਣ ਵਾਲੀ ਗੱਲ ਹੈ।
ਬਿਲਕੁਲ ਜੀ।
ਇੱਕ ਸਿੱਖ ਹੋਣ ਤੇ ਔਰ ਇਸ ਰਾਜਪੁਰੇ ਨੂੰ ਬਿਲੋਂਗ ਕਰਦੇ ਦਾ ਇਸ ਸ਼ਹਿਰ ਦਾ ਨਾਂ ਜਿਹੜਾ ਤੁਸੀਂ ਚਾਰੇ ਪਾਸੇ ਲੈ ਕੇ ਜਾ ਰਹੇ ਹੋ ਔਰ ਇਸ ਸਿੱਖੀ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ, ਇਸ ਦਸਤਾਰ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ ਸਰ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। Thank you ਜੀ।
ਤੇ ਇਹ ਜਿਹੜਾ ਹੁਣ ਤੁਸੀਂ ਦਸਤਾਰੇ ਖਾਲਸਾ ਜਿਹੜਾ ਇਹ ਸੰਸਥਾ ਬਣਾਈ ਹੈ, ਇਹ ਇੱਥੇ ਤੁਸੀਂ India 'ਚ ਬਣਾਈ ਹੈ ਕਿ ਉੱਥੇ ਬਾਹਰ ਹੈ ਤੁਹਾਡੀ?
ਜਿਹੜੀ ਦਸਤਾਰੇ ਖਾਲਸਾ ਸੰਸਥਾ ਬਣਾਈ ਹੈ ਜੀ ਆਪਾਂ, ਇਹ 2011 ਤੋਂ ਅਸੀਂ ਪਟਿਆਲੇ ਤੋਂ ਰਜਿਸਟਰਡ ਕਰਾਈ ਹੋਈ ਹੈ ਜੀ।
ਅੱਛਾ ਜੀ।
ਜਿਹਦੇ 'ਚ ਇੱਥੇ ਪਿੱਛੇ ਦੇਖ ਰੇਖ ਸਰਦਾਰ ਪ੍ਰਵਿੰਦਰ ਸਿੰਘ ਤੇ ਸਾਡੇ ਪਟਿਆਲੇ ਤੋਂ ਵੀਰ ਜੀ ਨੇ ਗੁਰਿੰਦਰ ਸਿੰਘ, ਜੋ ਕਿ ਪਟਿਆਲਾ ਸ਼ਾਹੀ ਦਸਤਾਰ ਦੇ ਅਵਾਰਡ ਨਾਲ ਸਨਮਾਨਿਤ ਹੋਏ ਨੇ ਪਿੱਛੇ ਥੋੜਾ ਸਮਾਂ ਪਹਿਲਾਂ।
ਅੱਛਾ ਜੀ।
ਤੇ ਅਮਰੀਕ ਸਿੰਘ ਹੋਰ ਮੇਰੇ ਵੀਰ, ਸਾਡਾ ਮੇਰਾ ਭਤੀਜਾ ਜੀ ਛੋਟਾ ਮਨਪ੍ਰੀਤ ਸਿੰਘ ਮੰਨੂ, ਮੇਰੇ ਖਰਾਜਪੁਰ ਪਿੰਡ ਤੋਂ ਹੀ ਹੈ। ਇਹ ਸਾਰੇ ਦੇਖ ਰੇਖ ਕਰ ਰਹੇ ਨੇ ਤੇ ਥੋੜਾ ਮੇਰੇ ਜਾਣ ਤੋਂ ਬਾਅਦ ਥੋੜਾ ਇਹਨਾਂ ਨੇ ਮਤਲਬ ਉਸ ਚੀਜ਼ ਨੂੰ ਨਹੀਂ ਸੰਭਾਲਿਆ, ਉੱਦਾਂ ਚਲੋ ਚੱਲਦਾ ਰਿਹਾ ਵਿੱਚ ਵਿੱਚ ਸਾਡਾ। ਤੇ ਮੈਂ ਰਾਜਪੁਰੇ ਤੋਂ ਅਮਰੀਕਾ ਜਾ ਕੇ ਭਾਜੀ ਇਸ ਚੀਜ਼ ਨੂੰ ਬਖੂਬੀ ਨਾਲ ਨਿਭਾਇਆ, ਆਪਣਾ ਟਾਈਮ ਚੋਂ ਟਾਈਮ ਕੱਢ ਕੇ। ਮਤਲਬ ਮੈਂ ਇਹ ਨਹੀਂ ਕਹਿ ਸਕਦਾ, ਮੈਂ ਇਹ ਕਹਿ ਸਕਦਾ ਕਿ ਮੇਰਾ ਫਰਜ਼ ਹੈ ਸਿੱਖ ਹੋਣ ਦੇ ਨਾਤੇ, ਹਰ ਇੱਕ ਸਿੱਖ ਦਾ ਫਰਜ਼ ਹੈ। ਕੋਈ ਸਿੱਖ ਲੰਗਰਾਂ ਦੀ ਸੇਵਾ ਨਿਭਾ ਰਿਹਾ, ਕੋਈ ਸਿੱਖ ਕਿਸੇ ਤਰ੍ਹਾਂ ਦੀ ਵੀ ਸੇਵਾ ਨਿਭਾ ਰਿਹਾ, ਕੋਈ ਬੱਚਿਆਂ ਦੀ ਐਜੂਕੇਸ਼ਨ ਦੀ ਸੇਵਾ ਨਿਭਾ ਰਿਹਾ, ਤੇ ਮੇਰੇ ਹਿੱਸੇ ਜਿਹੜੀ ਦਸਤਾਰ ਦੀ ਸੇਵਾ ਆਈ ਹੈ ਉਹ ਮੈਨੂੰ ਆਪਣੇ ਮਰਦੇ ਦਮ ਤੱਕ ਮਤਲਬ ਨਿਭਾਉਂਦਾ ਰਵਾਂਗਾ ਤੇ ਇਦਾਂ ਦੇ ਪ੍ਰੋਗਰਾਮ ਮੈਂ ਕਰਾਉਂਦਾ ਰਵਾਂਗਾ।
ਬਹੁਤ ਖੂਬ, ਬਹੁਤ ਵਧੀਆ ਗੱਲ ਹੈ ਸਰ।
ਹਾਂਜੀ
ਮੈਨੂੰ ਇਹ ਵੀ ਪਤਾ ਲੱਗਾ, ਚਾਹ ਲਓਗੇ ਤੁਸੀਂ ਨਾਲ?
ਹਾਂਜੀ
ਮੈਨੂੰ ਇਹ ਵੀ ਪਤਾ ਲੱਗਾ ਵੀ ਤੁਸੀਂ ਇੱਥੋਂ ਵੀ ਦਸਤਾਰਾਂ ਜਿਹੜੀਆਂ, ਇੱਥੋਂ ਪੱਗਾਂ ਜਿਹੜੀਆਂ ਲੈ ਜਾਂਦੇ ਹੋ, ਉੱਥੇ ਮੰਗਵਾਉਂਦੇ ਹੋ ਅਮਰੀਕਾ ਦੇ ਵਿੱਚ, ਉੱਥੇ ਮੁਕਾਬਲੇ ਕਰਾਉਂਦੇ ਹੋ, ਉੱਥੇ ਦਿੰਦੇ ਵੀ ਹੋ ਲੋਕਾਂ ਨੂੰ।
ਹਾਂਜੀ, ਬਿਲਕੁਲ ਜੀ। ਆਪਣੇ ਅਮਰੀਕਾ 'ਚ ਕਿਤੇ ਵੀ ਕੋਈ ਨਗਰ ਕੀਰਤਨ ਹੁੰਦਾ, ਕੋਈ ਸਿੱਖ ਇਵੈਂਟ ਹੁੰਦਾ, ਆਪਣੇ ਬੜੇ ਫੇਮਸ ਨੇ ਜੀ ਜੈਨ ਟਰਬਨ ਵਾਲੇ, ਬੜਾ ਮੇਰਾ ਪ੍ਰੇਮ ਪਿਆਰੇ ਕ੍ਰਿਸ਼ਨਾ ਟਰਬਨ ਵਾਲਿਆਂ ਨਾਲ ਮੇਰਾ ਆਲਮੋਸਟ ਸਾਰਿਆਂ ਨਾਲ ਹੀ।
ਜੀ, ਸਾਰਿਆਂ ਨਾਲ ਜੀ।
ਤੇ ਇੱਥੋਂ ਭਾਜੀ ਫਿਰ ਆਪਾਂ ਆਪਣੇ ਪਰਸਨਲ ਵੇ ਤੇ ਕੋਰੀਅਰ ਕਰਾ ਲਈਦਾ ਤੇ ਉੱਥੇ ਆਪਾਂ ਮਤਲਬ ਫ੍ਰੀ ਦਸਤਾਰਾਂ ਸਜਾਈਦਾ। ਹੁਣ ਰੀਸੈਂਟਲੀ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਸੀ, ਮੈਂ 13 ਨੂੰ ਆਉਣਾ ਸੀ, 12 ਦਾ I think ਉੱਥੇ ਸਾਡੇ ਮਨਾਇਆ ਜੀ ਸੰਡੇ ਨੂੰ, ਤੇ ਮੈਂ ਉਸ ਦਿਨ ਵੀ ਉੱਥੇ ਦਸਤਾਰਾਂ ਸਾਰੇ ਸਿੰਘਾਂ ਦੇ ਸਜਾ ਕੇ, ਗੁਰਦੁਆਰਾ ਸਾਹਿਬ ਵੱਲੋਂ ਮੈਨੂੰ ਸੇਵਾ ਲੱਗੀ ਸੀ ਤੇ ਮੈਂ ਸਜਾ ਕੇ ਆਇਆ ਜੀ ਦਸਤਾਰਾਂ ਸਾਰਿਆਂ ਦੇ।
ਜੀ। ਬਹੁਤ ਵਧੀਆ ਸੇਵਾ ਕਰ ਰਹੇ ਹੋ ਸਰ ਤੁਸੀਂ।
ਹਾਂਜੀ,
ਉਹੀ ਜਿੱਦਾਂ ਕਹਿ ਰਹੇ ਵੀ ਹਰ ਤਰ੍ਹਾਂ ਦੀ ਸੇਵਾ, ਕੋਈ ਲੰਗਰ ਦੀ ਸੇਵਾ ਹੈ, ਕੋਈ ਤੁਹਾਡੇ ਹਿੱਸੇ ਦਸਤਾਰਾਂ ਦੀ ਸੇਵਾ।
ਬਿਲਕੁਲ ਜੀ, ਬਿਲਕੁਲ ਜੀ। ਆਪਾਂ ਸਿੱਖ ਕਰਮਾਂ ਵਾਲੇ ਹਾਂ ਜੀ, ਆਪਣੇ ਬੜੀਆਂ ਸੇਵਾਵਾਂ ਆਪਣੇ ਹਿੱਸੇ ਆਈਆਂ ਨੇ ਜੀ ਹਰ ਤਰ੍ਹਾਂ ਦੀਆਂ। ਸਿੱਖ ਜਿੱਥੇ ਵੀ ਬੈਠਾ ਹੈ, ਉਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਿੱਥੇ ਵੀ ਬੈਠਾ ਹੈ, ਆਪਣੀ ਜਿਹੜੀ ਹੋਂਦ ਦੀ ਪਛਾਣ ਆ ਭਾਜੀ, ਉਹ ਆਪਣੀ ਸੇਵਾ ਨਾਲ ਹੀ ਆ।
ਬਹੁਤ
ਵੀ ਸਿੱਖ ਇਹ ਵਾਲੀ ਸੇਵਾ ਕਰਦੇ ਨੇ, ਸਿੱਖ ਲੰਗਰ ਲਾਉਂਦੇ ਨੇ, ਸਿੱਖ ਮਾੜੇ ਚੰਗੇ ਟਾਈਮ 'ਚ ਹਰੇਕ ਬੰਦੇ ਨਾਲ ਖੜ੍ਹਦੇ ਨੇ। ਕਰੋਨਾ 'ਚ ਵੇਖੋ ਤੁਸੀਂ, ਅਮਰੀਕਾ, ਵਰਲਡ 'ਚ ਲੰਗਰ ਲਾਏ ਜੀ ਇਹਨਾਂ ਨੇ, ਹਨਾ ਸਾਰੇ।
ਆਕਸੀਜਨ ਦੇ ਲੰਗਰ ਲਾਏ ਆ।
ਬਿਲਕੁਲ ਜੀ। ਤੇ ਜਿੱਥੇ ਉਹ ਲੰਗਰ ਲੱਗਦੇ ਨੇ ਤੇ ਦਾਸ ਵੱਲੋਂ, ਸਾਡੀ ਸੰਸਥਾ ਵੱਲੋਂ ਭਾਜੀ ਦਸਤਾਰਾਂ ਦੇ ਫ੍ਰੀ ਸੇਵਾ, ਜਿੰਨੀਆਂ ਮਰਜ਼ੀ ਕੋਈ ਕਹੇ 500 ਚਾਹੀਦੀਆਂ ਨੇ, 1000 ਚਾਹੀਦੀਆਂ ਨੇ, ਉਹ ਦਸਤਾਰਾਂ ਦੀ ਆਪਾਂ ਸੇਵਾ ਕਰਦੇ ਹਾਂ ਜੀ।
ਸਿੱਖਾਂ ਦੇ ਹਿੱਸੇ ਤਾਂ ਸ਼ਹਾਦਤ ਔਰ ਸੇਵਾ, ਇਹ ਦੋਵੇਂ ਚੀਜ਼ਾਂ ਔਰ ਇਹ ਬਖੂਬੀ ਨਿਭਾਈਆਂ ਵੀ ਜਾਂਦੀਆਂ।
ਇਹ ਦੋਨੋਂ ਕਨਸੈਪਟ ਨਾਲ ਨਾਲ ਪੈਰਲਲ ਚੱਲ ਰਹੇ ਨੇ ਜੀ। ਬਿਲਕੁਲ ਜੀ, ਬਿਲਕੁਲ ਬਖੂਬੀ ਨਿਭਾਈ।
ਹਾਂ, ਬਖੂਬੀ ਨਿਭਾਈਆਂ ਵੀ ਜਾਂਦੀਆਂ ਸਿੱਖਾਂ ਵੱਲੋਂ। ਸੋ ਬੜੇ ਫਖਰ ਦੀ ਗੱਲ ਹੈ। ਪਹਿਲਾਂ ਤਾਂ ਇੱਕ ਸਿੱਖ ਪਰਿਵਾਰ ਦੇ ਘਰ ਦੇ ਵਿੱਚ ਜਨਮ ਲੈਣਾ ਹੀ ਬੜੇ ਭਾਗਾਂ ਨਾਲ ਗੱਲ ਹੈ।
ਬਿਲਕੁਲ ਜੀ, ਭਾਗਾਂ ਵਾਲੀ ਗੱਲ ਹੈ। ਬਿਲਕੁਲ ਜੀ,
ਉਸ ਤੋਂ ਬਾਅਦ ਇਹ ਜਿਹੜੀ ਸੇਵਾ ਅੱਗੇ ਇਹਨੂੰ ਤੁਸੀਂ ਕੈਰੀ ਔਨ ਕਰ ਰਹੇ ਹੋ, ਇਹਦੇ ਲਈ ਵੀ ਤੁਸੀਂ ਵਧਾਈ ਦੇ ਪਾਤਰ ਹੋ।
ਬਿਲਕੁਲ ਜੀ। Thank you ਜੀ।
ਤੇ ਹੁਣ ਜਿਹੜਾ ਆਪਾਂ ਆਈਏ ਇਸ ਮੁੱਦੇ ਤੇ ਵੀ ਰਾਜਪੁਰੇ ਜਿਹੜਾ ਤੁਸੀਂ ਪ੍ਰੋਗਰਾਮ ਉਲੀਕਿਆ ਹੈ, ਜਿੱਥੇ 31 ਮਾਰਚ ਨੂੰ ਝੰਡਾ ਗਰਾਊਂਡ ਵਿਖੇ ਜਿਹੜਾ ਪ੍ਰੋਗਰਾਮ ਹੈ, ਉਹਦੇ ਬਾਰੇ ਦੱਸੋ ਕੀ ਪ੍ਰੋਗਰਾਮ ਹੈ ਔਰ ਕਿੰਨੇ ਵਜੇ ਸ਼ੁਰੂ ਹੋਣਾ ਹੈ ਔਰ ਕਿੰਨੇ ਵਜੇ ਤੱਕ ਉਹ ਚੱਲਣਾ ਹੈ।
ਹਾਂਜੀ, ਉਹਦੇ 'ਚ ਹੀ ਸਾਨੂੰ ਇਹ ਸਾਰੀ ਸੈਟਿੰਗ ਕਰਦਿਆਂ ਨੂੰ ਕਹਿ ਲਓ ਵੀ ਸਾਨੂੰ ਸਾਲ ਕੁ ਲੱਗ ਹੀ ਗਿਆ ਜੀ ਸਲਾਹਾਂ ਕਰਦਿਆਂ ਨੂੰ। ਤੇ 31 ਮਾਰਚ ਨੂੰ ਝੰਡਾ ਗਰਾਊਂਡ ਰਾਜਪੁਰੇ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਜੀ, ਉਹ ਮੈਂ ਚਲੋ ਇਹ ਗੱਲ ਨਹੀਂ ਕਹਿੰਦਾ ਕਿ ਉਹ Punjab ਦਾ ਇੰਨਾ ਵੱਡਾ ਪਹਿਲਾ ਪ੍ਰੋਗਰਾਮ ਹੋਣਾ ਜਿੱਥੇ ਦਸਤਾਰ ਦੀ ਗੱਲ ਹੁੰਦੀ ਹੈ, ਸਾਰੇ ਪ੍ਰੋਗਰਾਮ ਵੱਡੇ ਹੁੰਦੇ ਨੇ, ਪਰ ਸਾਡੇ ਇਲਾਕੇ 'ਚ ਰਾਜਪੁਰੇ ਦੀ ਗੱਲ ਕਰੀਏ ਤਾਂ ਉਹ 31,000 ਦਾ ਭਾਜੀ ਜਿਹੜਾ ਫਸਟ ਪ੍ਰਾਈਜ਼ ਆਪਾਂ ਰੱਖਿਆ, ਸੈਕਿੰਡ ਪ੍ਰਾਈਜ਼ ਜਿਹੜਾ ਰੱਖਿਆ ਉਹ ਆਪਾਂ 21,000 ਦਾ ਰੱਖਿਆ, ਥਰਡ ਪ੍ਰਾਈਜ਼ ਜਿਹੜਾ ਰੱਖਿਆ ਉਹ ਆਪਾਂ 11,000 ਦਾ ਰੱਖਿਆ। ਇਹ ਸੀਨੀਅਰ ਗਰੁੱਪ ਦੇ ਨੇ ਜੀ।
ਨਹੀਂ, ਇਹ ਕਿਸ ਚੀਜ਼ ਦੇ ਆ ਵੀ ਜਿਹੜਾ ਸਭ ਤੋਂ ਸੋਹਣੀ ਦਸਤਾਰ ਸਜਾਏਗਾ?
ਜਿਹੜਾ ਸਭ ਤੋਂ ਸੋਹਣੀ ਦਸਤਾਰ ਸਜਾਏਗਾ, ਉਹ ਜੱਜਮੈਂਟ 'ਚ ਜੋ ਜੱਜ ਉਹਨਾਂ ਨੂੰ ਅਨਾਉਂਸ ਕਰਨਗੇ ਵੀ ਤੁਸੀਂ ਇਸ ਦਾਇਰੇ 'ਚ ਰਹਿਣਾ ਹੈ, ਜਾਂ ਸੋਹਣੀ ਦਸਤਾਰ, ਇਕੱਲਾ ਦਸਤਾਰ ਦਾ ਨਹੀਂ ਹੁੰਦਾ ਜੀ, ਉਹਦੀ ਗੈਟਅਪ ਹੁੰਦੀ ਆ, ਉਹਦੀ ਡਰੈਸਅਪ ਹੁੰਦੀ ਆ, ਉਹਦੇ ਚਿਹਰੇ 'ਤੇ ਕਿੰਨੀ ਕੁ ਵੱਡੀ ਦਸਤਾਰ ਸੋਹਣੀ ਲੱਗਦੀ ਆ, ਦਾੜਾ ਪ੍ਰਕਾਸ਼ ਕਿੰਨਾ ਕੁ ਆ, ਮਤਲਬ ਕਈ ਪੁਆਇੰਟ ਮਿਲਾ ਕੇ ਉਹ ਜੱਜ ਸਾਹਿਬਾਨ ਉਹਨਾਂ ਨੂੰ, ਮੇਰੇ ਵੀਰ ਨੇ ਜੋ ਦਸਤਾਰ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਆਪਾਂ ਜੱਜ ਦੀ ਸੇਵਾ ਦਿੱਤੀ ਹੈ। ਉਹ ਫਿਰ ਉਹ ਫਸਟ, ਸੈਕਿੰਡ, ਥਰਡ ਦਾ ਉਹ ਰਿਜ਼ਲਟ ਕੱਢਣਗੇ ਜੀ।
ਤੇ ਇਹ ਕਿੰਨੇ ਵਜੇ ਪ੍ਰੋਗਰਾਮ ਸ਼ੁਰੂ ਹੋਣਾ ਹੈ?
ਇਹ ਪ੍ਰੋਗਰਾਮ ਆਪਣਾ ਜੀ ਆਲਮੋਸਟ ਆਪਾਂ 9 ਕੁ ਵਜੇ ਸ਼ੁਰੂ ਕਰ ਦੇਣਾ ਜੀ, 3 ਜਾਂ 4 ਵਜੇ ਤੱਕ, ਜਦੋਂ ਤੱਕ ਆਪਾਂ ਨੂੰ ਠੀਕ ਲੱਗਿਆ, ਜਦੋਂ ਤੱਕ ਚੱਲੇਗਾ ਜੀ ਉਹ ਚੱਲਦਾ ਰਹੇਗਾ। ਇਹਦੇ ਵਿੱਚ ਵੱਡੀ ਗੱਲ ਹੋ ਰਹੀ ਹੈ ਦਸਤਾਰ ਦੇ ਨਾਲ ਨਾਲ ਪ੍ਰਚਾਰ। ਸਾਡੇ ਸਿੱਖ ਪੰਥ ਦੇ ਮਹਾਨ ਵਿਦਵਾਨ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਮੇਰੇ ਖਿਆਲ 'ਚ ਉਹਨਾਂ ਨੇ ਰਾਜਪੁਰੇ 'ਚ ਪਹਿਲੀ ਵਾਰੀ ਆਉਣਾ ਜੀ।
ਜੀ।
ਠੀਕ ਹੈ ਜੀ। ਤੇ ਗੁਰਪ੍ਰੀਤ ਸਿੰਘ ਲਾਂਡਰਾਂ ਵਾਲੇ ਹੋ ਗਏ ਜੀ ਆਪਣੇ, ਜਿਨ੍ਹਾਂ ਨੇ ਬੜੇ ਸੋਹਣੇ ਸੋਹਣੇ ਟਰੈਕ ਦਸਤਾਰ ਤੇ ਕੱਢਿਆ, ਟੋਪੀ ਭਾਵੇਂ ਸੋਨੇ ਦੀ ਲੈ ਪਰ ਪੱਗ ਦਾ ਮੁਕਾਬਲਾ ਨਹੀਂ ਕੋਈ, ਹੋਰ ਕਈ ਤਰ੍ਹਾਂ ਦੇ ਉਹਨਾਂ ਨੇ ਵੀਰਾਂ ਨੇ ਮਤਲਬ ਦਸਤਾਰ ਦੇ ਟਰੈਕ ਕੱਢੇ ਆ। ਉਸ ਤੋਂ ਬਾਅਦ ਜੀ PTC ਸਿਮਰਨ ਤੇ ਇੱਕ ਆਪਣੇ ਭੈਣ ਜੀ ਆਉਂਦੇ ਨੇ ਡਾਕਟਰ ਹਰਪ੍ਰੀਤ ਕੌਰ, ਉਹ ਮੈਨੂੰ ਭਾਜੀ ਨਿਊਯਾਰਕ 'ਚ ਮਿਲੇ ਸੀ, ਉਹ ਬਹੁਤ ਸੋਹਣਾ ਬੋਲਦੇ ਨੇ, ਸਟੇਜ ਦੀ ਸੇਵਾ ਉਹਨਾਂ ਨੇ ਨਿਭਾਉਣੀ ਹੈ। ਉਸ ਤੋਂ ਬਾਅਦ ਪੰਮੇ ਵੀਰ ਨੂੰ ਤਾਂ ਸਾਰੇ ਜਾਣਦੇ ਨੇ, ਡੁੰਮੇਵਾਲ ਨੂੰ, ਜੋ ਸਿੱਖ ਹਿਸਟਰੀ ਦੀਆਂ, ਸਿੱਖ ਵਿਰਾਸਤ ਦੀਆਂ। ਉਹ ਮੈਨੂੰ ਲੱਗਦਾ ਭਾਜੀ ਗਾਉਂਦੇ ਘੱਟ ਨੇ, ਸਮਝਾਉਂਦੇ ਜ਼ਿਆਦਾ ਨੇ। ਜੀ। ਬਹੁਤ ਸੋਹਣਾ ਉਹਨਾਂ ਦਾ, ਹਾਂਜੀ, ਅਦਬ ਸਤਿਕਾਰ ਨਾਲ ਉਹ ਬੜਾ ਵਧੀਆ ਤਰੀਕੇ ਨਾਲ ਆਪਣੀ ਗੱਲ ਨੂੰ ਰੱਖਦੇ ਨੇ।
ਤੁਹਾਡੀ ਇਹ ਜਿਹੜੀ ਸੰਸਥਾ ਸਰ ਚੱਲ ਰਹੀ ਹੈ, ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਪਟਿਆਲੇ ਤੋਂ ਰਜਿਸਟਰ ਕਰਾਈ ਹੈ, ਇਹਦੇ ਨਾਲ ਹੋਰ ਵੀ ਕੋਈ ਤੁਹਾਡੇ ਨਾਲ ਸਹਿਯੋਗ ਕਰ ਰਹੇ ਨੇ ਲੋਕ?
ਇਹਦੇ ਨਾਲ ਜੀ ਸਾਡੇ ਪੋਸਟਰ ਦੇ ਉੱਤੇ ਲਿਖਿਆ ਜੀ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ USA ਅਤੇ ਟਰਬਨ ਡੇ ਇੰਕ। ਉਹ ਉੱਥੇ ਬਹੁਤ ਵੱਡੀ ਸੇਵਾ ਨਿਭਾਉਂਦੇ ਨੇ। ਜਦੋਂ ਟਾਈਮ ਸਕੁਏਅਰ 'ਚ ਜਿਹੜਾ ਸਾਲ ਬਾਅਦ ਆਪਾਂ ਟਰਬਨ ਡੇ ਮਨਾਈਦਾ, ਜੀ। ਉਹ ਉਹਨਾਂ ਵੀਰਾਂ ਵੱਲੋਂ, ਸਰਬਜੀਤ ਸਿੰਘ ਹੋਣੀ ਮੇਰੇ ਵੀਰ ਜੀ ਨੇ, ਉਹ ਵੱਡੀਆਂ ਸੇਵਾਵਾਂ ਕਰਦੇ ਨੇ। ਉਹਨਾਂ ਦਾ ਹੈਗਾ ਜੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ USA ਅਤੇ ਟਰਬਨ ਪ੍ਰਾਈਡ, ਅਸੀਂ ਸਾਰੇ ਉੱਥੇ ਰਲ ਕੇ ਸੇਵਾ ਕਰੀਦਾ। ਸੋ ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੀ ਆਸ਼ੀਰਵਾਦ ਦੇ ਨਾਲ ਮੈਂ ਤੁਹਾਡੇ ਕੋਲ ਰਾਜਪੁਰੇ ਇਹ ਦਸਤਾਰ ਦਾ ਇੱਕ ਮੈਸੇਜ ਲੈ ਕੇ ਪਹੁੰਚਿਆ ਜੀ। ਸੋ ਆਪਾਂ ਰਲ ਮਿਲ ਕੇ ਸਾਰੇ ਇਸ ਦਸਤਾਰ ਦਾ ਜਿਹੜਾ ਆਪਾਂ ਈਵੈਂਟ ਰੱਖਿਆ, ਆਪਾਂ ਪ੍ਰੋਗਰਾਮ ਰੱਖਿਆ, ਦਸਤਾਰ ਮੁਕਾਬਲਾ ਕਹਿ ਲਓ ਰੱਖਿਆ, ਉਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹਨੂੰ ਨੇਪਰੇ ਚੜ੍ਹਾਉਣਾ ਜੀ। ਤੇ ਇਸੇ ਤਰ੍ਹਾਂ ਹੀ ਆਪਣੇ ਮਤਲਬ ਛੋਟੇ ਬੱਚਿਆਂ 'ਚ ਜਿਹੜਾ ਆਪਾਂ ਕੇਸਕੀ ਦਾ ਰੱਖਿਆ ਜੀ, ਕੁੜੀਆਂ ਵਾਸਤੇ ਵੀ, ਤੇ ਸਿੰਘ ਜਿਹੜੇ ਦਮਾਲੇ ਸਜਾਣਗੇ ਜੀ, ਉਹਨਾਂ ਨੂੰ ਵੀ ਆਪਾਂ ਪ੍ਰਾਈਜ਼ ਦਿਆਂਗੇ ਜੀ। ਉਸ ਤੋਂ ਬਾਅਦ ਆ ਗਏ ਜੀ ਲੰਬੇ ਦਾੜ੍ਹੇ, ਲੰਬੇ ਕੇਸ। ਅੱਜ ਕੱਲ੍ਹ ਬੜਾ ਟ੍ਰੈਂਡ ਚੱਲ ਰਿਹਾ ਜੀ ਦਾੜ੍ਹੀਆਂ ਕਟਾਉਣ ਦਾ, ਕੇਸ ਕਤਲ ਕਰਾਉਣ ਦਾ। ਸੋ ਇੱਕ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ ਵੀ ਕਿਸੇ ਤਰੀਕੇ ਇਹਨਾਂ ਬੱਚਿਆਂ ਨੂੰ ਅਸੀਂ ਆਪਣੇ ਧਰਮ ਨਾਲ, ਘੱਟੋ ਘੱਟ ਆਪਣੇ ਧਰਮ ਨਾਲ ਤਾਂ ਜੋੜ ਕੇ ਰੱਖੀਏ, ਵੀ ਆਪਾਂ ਇਹਨਾਂ ਨੂੰ ਮੋਟੀਵੇਟ ਕਰੀਏ, ਹੈ ਨਾ, ਇਹਨਾਂ ਨੂੰ ਪ੍ਰਮੋਟ ਕਰੀਏ ਵੀ ਇਹ ਸਿੱਖੀ ਸਰੂਪ 'ਚ ਰਹਿ ਕੇ ਬੜੀ ਬੜੀ ਮੱਲਾਂ ਆਪਾਂ ਮਾਰ ਸਕਦੇ ਹਾਂ। ਜ਼ਰੂਰੀ ਨਹੀਂ ਆਪਾਂ ਕੇਸ ਕਤਲ ਕਰਾ ਕੇ ਜਾਂ ਦਾੜ੍ਹੀਆਂ ਕਟਾ ਕੇ ਜਾਂ ਕੁਛ ਹੋਰ ਇੱਦਾਂ ਦਾ ਕਰਕੇ ਆਪਾਂ ਗਾਂਹ ਤੱਕ ਜਾ ਸਕਦੇ ਹਾਂ। ਸਿੱਖੀ ਸਰੂਪ 'ਚ ਬੜੀਆਂ ਬੜੀਆਂ ਅਹੁਦਿਆਂ 'ਤੇ ਲੋਕ ਪਹੁੰਚੇ ਨੇ। ਤੇ ਸਾਡੀ ਕੋਸ਼ਿਸ਼ ਇਹੀ ਹੈ ਵੀ ਅਸੀਂ ਛੋਟੇ ਬੱਚਿਆਂ ਨੂੰ, ਜਿਹੜਿਆਂ ਕੋਲ ਕੋਈ ਗੁਣ ਹੈ, ਕੋਈ ਗਾਉਂਦਾ ਸੋਹਣਾ, ਕੋਈ ਫੋਟੋਗ੍ਰਾਫਰੀ ਕਰਦਾ ਹੈ, ਮਤਲਬ ਕਿਸੇ ਤਰ੍ਹਾਂ ਦਾ ਵੀ ਕੋਈ ਵਰਕ ਕਰਦਾ ਹੈ, ਤੇ ਚਾਹੇ ਉਹ ਫੋਟੋਗ੍ਰਾਫਰ ਹੈ, ਚਾਹੇ ਕੋਈ ਵੀ ਹੈ, ਅਸੀਂ ਉਹਨੂੰ ਚਾਹੁੰਦੇ ਹਾਂ ਵੀ ਉਹ ਸਾਡੀ ਸਟੇਜ 'ਤੇ ਆਏ, ਅਸੀਂ ਉਹਦਾ ਮਾਣ ਸਨਮਾਨ ਕਰਾਂਗੇ, ਪਰ ਸਿੱਖੀ ਸਰੂਪ 'ਚ ਹੋਣਾ ਚਾਹੀਦਾ ਜੀ ਉਹ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਉਪਰਾਲਾ ਤੁਹਾਡੇ ਵੱਲੋਂ ਕਰਿਆ ਜਾ ਰਿਹਾ। ਸੋ ਅਸੀਂ ਵੀ ਅਪੀਲ ਕਰਦੇ ਹਾਂ ਆਪਣੇ ਵੱਲੋਂ ਵੀ ਸਾਰਿਆਂ ਨੂੰ, ਸਾਡੇ ਚੈਨਲ ਦੇਖਣ ਵਾਲਿਆਂ ਨੂੰ, ਵੀ ਇਹ ਪ੍ਰੋਗਰਾਮ ਜਿਹੜਾ ਹੈ 31 ਮਾਰਚ ਨੂੰ ਸਵੇਰੇ ਜਿਹੜਾ 9 ਵਜੇ ਉੱਥੇ ਸ਼ੁਰੂ ਹੋ ਜਾਣਾ ਹੈ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਜ਼ਰੂਰ ਪਹੁੰਚਣ ਔਰ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਵੀ ਲੈਣ, ਕੰਟੈਕਟ ਵੀ ਕਰ ਸਕਦੇ ਨੇ। ਕੰਟੈਕਟ ਕਰਨ ਲਈ ਤੁਹਾਡੇ ਕੋਈ ਉੱਥੇ ਨੰਬਰ ਦਿਆ ਹੋਇਆ
ਹਾਂਜੀ, ਸਾਡੇ ਆਪਾਂ ਪੋਸਟਰ ਹੁਣੇ ਦਿਖਾਉਂਦੇ ਹਾਂ ਜੀ, ਉਹਦੇ 'ਚ ਮੈਂ ਤੁਹਾਨੂੰ ਪੋਸਟਰ ਦਿਖਾਨਾ ਜੀ, ਉਹਦੇ 'ਚ ਆਪਣੇ ਸਾਰੇ ਕੰਟੈਕਟ ਲਿਖੇ ਹੋਏ ਨੇ ਜੀ।
ਜੀ।
ਤੇ ਇਹ ਆਪਣਾ ਪੋਸਟਰ ਜੀ ਜਿਹੜਾ ਆਪਾਂ ਰਿਲੀਜ਼ ਕੀਤਾ ਜੀ, ਇਹਦੇ 'ਚ ਪਰਵਿੰਦਰ ਸਿੰਘ ਦਾ, ਆਪਣੇ ਗੁਰਵਿੰਦਰ ਸਿੰਘ ਕਿੰਗ ਜੀ ਦਾ ਤੇ ਮੇਰਾ ਨਾਮ ਲਖਵਿੰਦਰ ਸਿੰਘ, ਇਹ ਸਾਡੇ ਕੰਟੈਕਟ ਨੰਬਰ ਦਿੱਤੇ ਹੋਏ ਨੇ ਜੀ। ਇਹਦੇ 'ਚ 9988501313 ਨੰਬਰ ਹੈਗਾ ਜੀ। ਦੂਸਰਾ ਨੰਬਰ ਹੈਗਾ ਜੀ 9781029013 ਤੇ ਤੀਸਰਾ ਨੰਬਰ ਗੁਰਵਿੰਦਰ ਭਾਈ ਦਾ ਹੈਗਾ ਜੀ 9780041914।
9
91, ਠੀਕ ਹੈ ਜੀ। ਤੇ ਸੋ ਜਥੇਦਾਰ ਸਾਹਿਬ ਨੂੰ ਵੀ ਆਪਾਂ ਬੇਨਤੀ ਕੀਤੀ ਕਿ ਇਹ ਵੀ ਪ੍ਰੋਗਰਾਮ 'ਚ ਪਹੁੰਚਣ। ਬਾਬਾ ਅਰਜਨ ਸਿੰਘ ਜੀ ਵਿਸ਼ੇਸ਼ ਤੌਰ ਤੇ ਸਾਡਾ ਸਹਿਯੋਗ ਕਰ ਰਹੇ ਨੇ ਜੀ, ਇਹ ਵੀ ਆ ਰਹੇ ਨੇ। ਤੇ ਸਾਡੇ ਅਤੀ ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਜੀ ਗੜ੍ਹੀ, ਜੋ ਕਿ ਸਾਡੀ ਜਿੰਦ ਜਾਨ ਨੇ ਜੀ, ਸਾਡਾ ਸਾਰਾ ਕੁਛ ਇਹੀ ਨੇ, ਤੇ ਇਹਨਾਂ ਵੱਲੋਂ ਬੜਾ ਵੱਡਾ ਸਹਿਯੋਗ ਹੈ ਜੀ ਸਾਡੇ ਨਾਲ। ਗਰਾਊਂਡ ਲੈਵਲ ਤੇ ਵੀ ਜਿੱਥੇ ਪਿੰਡਾਂ 'ਚ ਸੁਨੇਹਾ ਦੇਣਾ, ਉੱਥੇ ਵੀ ਸਾਡੀ ਸੇਵਾਵਾਂ ਸਾਡੇ ਨਾਲ ਨਿਭਾ ਰਹੇ ਨੇ ਤੇ ਟੈਕਨੀਕਲੀ ਹੋਰ ਜਿਹੜੇ ਸਾਨੂੰ ਮਤਲਬ ਕੰਮ ਦੀ ਲੋੜ ਹੈ, ਉਹ ਵੀ ਕਰ ਰਹੇ ਨੇ। ਤੇ ਅਸੀਂ ਸਾਡੇ ਜਿਹੜੇ Rajpura ए ਦੇ ਸਾਡੇ MLA ਸਾਹਿਬ ਨੇ ਨੀਨਾ ਮਿੱਤਲ ਜੀ, ਉਹਨਾਂ ਕੋਲ ਵੀ ਅਸੀਂ ਅਪਰੋਚ ਕੀਤੀ ਹੈ ਵੀ ਸਾਡੀ ਹਰ ਤਰ੍ਹਾਂ ਸਹਾਇਤਾ ਕਰਨ, ਕੋਈ ਟੈਕਨੀਕਲੀ ਕੋਈ ਸਾਨੂੰ ਲੋੜ ਹੈਗੀ ਤਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਉਹ ਸਾਡੇ ਸਾਰੇ ਮਤਲਬ ਕੰਮ ਸੰਪੂਰਨ ਕਰਾਉਣਗੇ ਜੀ ਨਾਲ ਹੋ ਕੇ ਜੀ।
ਬਿਲਕੁਲ। ਇੱਕ ਇਸ 'ਚ ਇੱਕ ਚੀਜ਼ ਲਿਖੀ ਹੈ ਵੀ ਬਿਨਾਂ ਸ਼ੀਸ਼ੇ ਤੋਂ ਦਸਤਾਰ ਸਜਾਉਣ ਵਾਲਾ, ਇਹ ਕੀ ਮੁਕਾਬਲਾ ਹੈ?
ਹਾਂਜੀ, ਇਹ ਵੱਡਾ ਸਵਾਲ ਹੈ ਜੀ। ਮੈਂ ਇਹ ਵਾਲੇ ਵਾਸਤੇ ਤੁਹਾਨੂੰ ਸਪੈਸ਼ਲ ਜਾਣਕਾਰੀ ਦਿੰਦਾ। ਜਿਹੜੇ ਵੀਰ ਦਸਤਾਰ ਕੋਚ ਨੇ, ਜਿਹੜੇ ਆਲਰੇਡੀ ਪਹਿਲਾਂ ਦਸਤਾਰ ਮੁਕਾਬਲੇ ਜਿੱਤ ਚੁੱਕੇ ਨੇ, ਉਹਨਾਂ ਨੇ ਕਿਸੇ ਵੀਰ ਨੇ ਭਾਗ ਲੈਣਾ ਤੇ ਉਹਨਾਂ ਵਾਸਤੇ ਸਭ ਤੋਂ ਵੱਡਾ ਕੰਮ, ਸਭ ਤੋਂ ਔਖਾ ਕੰਮ ਇਹ ਰੱਖਿਆ ਸੀ ਵੀ ਜਿਹੜਾ ਬਿਨਾਂ ਸ਼ੀਸ਼ੇ ਤੋਂ ਦਸਤਾਰ ਸੋਹਣੀ ਸਜਾਏਗਾ, ਉਹਨੂੰ ਇੱਕ ਅਸੀਂ ਉਹ ਗੁਪਤ ਰੱਖਿਆ ਪ੍ਰਾਈਜ਼, ਉਹ ਵਧੀਆ ਪ੍ਰਾਈਜ਼ ਦਿਆਂਗੇ ਜੀ ਉਹਨਾਂ ਨੂੰ।
ਅੱਛਾ ਜੀ, ਕਿਆ ਬਾਤ ਹੈ ਸਰ।
ਹਾਂਜੀ, ਤੇ ਜਿੰਨੇ ਵੀ ਬੱਚੇ ਪਾਰਟੀਸਪੇਟ ਕਰਨਗੇ, ਉਹਨਾਂ ਬੱਚਿਆਂ ਨੂੰ ਸਾਡੇ ਕਲੱਬ ਵੱਲੋਂ ਇੱਕ ਮੈਡਲ ਤੇ ਇੱਕ ਸਰਟੀਫਿਕੇਟ ਦਿੱਤਾ ਜਾਏਗਾ ਵੀ ਖਾਲੀ ਬੱਚਾ ਕੋਈ ਨਹੀਂ ਜਾਏਗਾ, ਸਭ ਨੂੰ ਕੋਈ ਨਾ ਕੋਈ ਗਿਫਟ ਦੇ ਕੇ ਭੇਜਾਂਗੇ ਜੀ ਆਪਾਂ।
ਪਾਰਟੀਸਪੇਸ਼ਨ ਤੇ ਵੀ ਮਿਲੇਗਾ।
ਪਾਰਟੀਸਪੇਸ਼ਨ ਤੇ ਵੀ, ਬਿਲਕੁਲ।
ਠੀਕ ਹੈ ਜੀ,
ਹੋਰ ਜਿਹੜੀਆਂ ਆਪਣੇ Rajpura ਏ ਦੀਆਂ ਜਿੰਨੀਆਂ ਵੀ ਕਮੇਟੀਆਂ ਨੇ, ਮੈਂ ਸਪੈਸ਼ਲ ਤੁਹਾਡੇ ਮਾਧਿਅਮ ਰਾਹੀਂ ਵੀ ਸੱਦਾ ਦੇਣਾ ਚਾਹੁੰਦਾ, ਜਿਹੜੇ ਵੀ ਤਾਂ ਆਪਾਂ ਨੂੰ ਸੁਣਦੇ ਹੋਣਗੇ, ਉਹਨਾਂ ਨੂੰ ਆਪਾਂ ਸਾਰੀਆਂ ਕਮੇਟੀਆਂ ਜਿੰਨਾ ਵੀ ਗੁਰਦੁਆਰਾ ਸਾਹਿਬ ਦੀਆਂ ਨੇ, ਪਿੰਡਾਂ ਦੇ ਸਰਪੰਚ, ਪੰਚ ਜਿੰਨੇ ਵੀ ਨੇ, ਸਾਡੇ ਵੱਲੋਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਟੇਜ ਤੇ ਬੁਲਾ ਕੇ ਸਨਮਾਨਿਤ ਕੀਤਾ ਜਾਏਗਾ। ਸੋ ਇਹ ਇਕੱਲੇ ਲਖਵਿੰਦਰ ਦਾ ਜਾਂ ਦਸਤਾਰ-ਏ-ਖਾਲਸਾ ਦਾ ਫਰਜ਼ ਨਹੀਂ ਹੈਗਾ, ਸਾਡੇ Rajpura ਏ ਦੇ ਸਾਰੇ ਇਲਾਕੇ ਕੀ ਸਾਰੇ Punjab ਦੇ ਇੱਕ ਫਰਜ਼ ਹੈ। ਆਓ ਦਸਤਾਰ ਅਪਣਾਓ ਤੇ ਆਪਾਂ ਦਸਤਾਰ ਨਾਲ ਜੁੜੀਏ। ਇਸ ਦਸਤਾਰ ਨੂੰ ਅਸੀਂ ਕਰੋੜਾਂ ਤੱਕ ਦੇ ਇਨਾਮਾਂ ਤੇ ਲੈ ਕੇ ਜਾਣਾ। ਸੋ ਤੁਸੀਂ ਸਾਡਾ ਸਾਥ ਦਿਓਗੇ ਤਾਂ ਅਸੀਂ ਇਸ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਾਂਗੇ। ਇਹ ਬੇਨਤੀ ਹੈ ਕਿ ਆਪ ਜੀ ਸਾਰੇ ਸਾਡਾ ਸਾਥ ਦਿਓ। ਸੋ ਤੁਹਾਡੇ ਚੈਨਲ ਰਾਹੀਂ ਅਸੀਂ ਬਹੁਤ ਬਹੁਤ ਅਭਾਗੀ ਹਾਂ ਜੀ, ਜਿਨ੍ਹਾਂ ਨੇ ਸਾਨੂੰ ਸਪੈਸ਼ਲ ਬੁਲਾ ਕੇ, ਮੈਨੂੰ ਕੱਪ ਤੁਹਾਡਾ ਬੜਾ ਸੋਹਣਾ ਲੱਗਿਆ, DD Bharat ਤੁਹਾਡੇ ਚੈਨਲ ਦਾ ਨਾਮ ਹੈ ਜੀ।
ਧੰਨਵਾਦ।
ਸੋ ਤੁਹਾਡੇ ਚੈਨਲ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਤੇ ਤੁਸੀਂ ਇੱਦਾਂ ਦੇ ਜਿਹੜੇ ਸਿੱਖ ਇਵੈਂਟ ਦੇ, ਸਿੱਖਾਂ ਦੇ ਜਿਹੜੇ ਮਸਲੇ ਨੇ, ਉਹ ਚੁੱਕਦੇ ਰਹੋ ਤੇ ਇੱਦਾਂ ਦੀਆਂ ਚੰਗੀਆਂ ਚੀਜ਼ਾਂ ਨੂੰ ਤੁਸੀਂ ਪ੍ਰਮੋਟ ਕਰੋ ਜੀ।
Thank you ਜੀ, ਬਹੁਤ ਬਹੁਤ ਧੰਨਵਾਦ sir ਤੁਹਾਡਾ।
Thank you so much ਜੀ, ਬਹੁਤ ਮਿਹਰਬਾਨੀ ਤੁਹਾਡੀ।
ਸੋ ਸਾਡੇ ਵੱਲੋਂ ਵੀ ਇਹੀ ਇੱਕ ਅਪੀਲ ਕਰੀ ਜਾਂਦੀ ਹੈ ਸਾਰੇ ਭਰਾਵਾਂ ਨੂੰ, ਸਾਰੇ ਬੱਚਿਆਂ ਨੂੰ ਵੀ ਹਾਂ ਵੀ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚੋ, ਇਹ 'ਚ ਭਾਗ ਲਓ ਔਰ ਜਿਹੜੇ ਨੰਬਰ ਇਹਨਾਂ ਨੇ ਦੱਸਿਆ ਉਹਨਾਂ 'ਤੇ ਇਹਨਾਂ ਨੂੰ ਕੰਟੈਕਟ ਵੀ ਕਰ ਸਕਦੇ। ਅਸੀਂ ਫਲੈਸ਼ ਵੀ ਕਰ ਦੇਵਾਂਗੇ ਇਹਨਾਂ ਦੇ ਨੰਬਰ। ਔਰ ਤੁਸੀਂ ਉਹਨਾਂ ਨੂੰ ਕੰਟੈਕਟ ਕਰਕੇ ਇਹਦੇ ਵਿੱਚ ਭਾਗ ਲਓ, ਤਾਂ ਕਿ ਅਸੀਂ ਵੀ ਇਸ ਦਸਤਾਰ-ਏ-ਖਾਲਸਾ ਨੂੰ ਪ੍ਰਮੋਟ ਕਰ ਸਕੀਏ ਔਰ ਦਸਤਾਰ ਜਿਹੜੀ ਸਾਡੀ ਸ਼ਾਨ ਹੈ, ਸਾਡੀ ਜਿੰਦ ਜਾਨ ਹੈ, ਇਹਨੂੰ ਵੀ ਪ੍ਰਮੋਟ ਕਰ ਸਕੀਏ। ਕਿਤੇ ਵੀ ਅਸੀਂ ਜਾਂਦੇ ਹਾਂ, ਸਾਡੀ ਦਸਤਾਰ ਨੂੰ ਦੇਖ ਕੇ ਲੋਕਾਂ ਦੇ ਸੀਸ ਜਿਹੜੇ ਨੇ, ਮੈਂ ਗੱਲ ਕਰਦਾ ਜੇ ਅਸੀਂ ਵਿਦੇਸ਼ ਵੀ ਮੈਂ ਕਈ ਵਾਰ ਗਿਆ, ਉੱਥੇ ਵੀ ਅਦਬ ਨਾਲ ਸਿਰ ਝੁਕਦੇ ਨੇ ਲੋਕਾਂ ਨੇ, ਵੀ ਸਰਦਾਰ ਜੀ ਕਹਿ ਕੇ ਮੁਖਾਤਬ ਕੀਤਾ ਜਾਂਦਾ ਹੈ। ਇਹ ਬੜੇ ਮਾਣ ਵਾਲੀ ਗੱਲ ਹੈ, ਸਾਨੂੰ ਸਿੱਖੀ ਵਿਰਾਸਤ 'ਚ ਮਿਲੀ ਹੈ, ਵਡਭਾਗੀ ਹਾਂ ਤੇ ਉਮੀਦ ਕਰਦੇ ਹਾਂ ਤੁਹਾਡੇ ਤੋਂ ਵੀ ਵੀ ਅਸੀਂ ਇਸ ਜਿਹੜਾ ਪ੍ਰੋਗਰਾਮ ਹੈ, ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਵੀ ਇਹ ਪ੍ਰੋਗਰਾਮ ਦਾ ਜਿਹੜਾ ਵੇਰਵਾ ਹੈ ਉਹ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।